ਮੈਂ ਵੈਸੇ ਪਹਿਲਾਂ ਵੇਖ ਕੇ ਜੇ ਮੇਰਾ ਵਿਆਹ ਹੋ ਗਿਆ ਸੀ ਹੁਣ ਮੈਂ ਫੇਕ ਕੁਵਾਰਾ ਹੀ ਆ ਤੇ ਕਿਉਂਕਿ ਆਰਟਿਸ ਬੰਦਾ ਪਤਾ ਨਹੀਂ ਕਿੰਦਾ ਮੈਨੇਜ ਕਰੀ ਜਾਂਦੇ ਆ ਪਰ ਮੇਤੋ ਨਹੀਂ ਹੁੰਦਾ ਤੇ ਮੈਂ ਮੈਂ ਇਕੱਲਾ ਹੀ ਰਹਿ ਗਿਆ ਤੇ ਇੱਕ ਮੇਰੇ ਕੋਲ 3 ਸਾਲ ਦਾ ਬੱਚਾ ਜੀ ਉਹਦਾ ਨਾਮ ਅਵਤਾਰ ਤੇ ਮੇਰੀ ਮਾਤਾ ਦਾ ਨਾਮ ਸੀ ਅਵਤਾਰ ਕੌਰ ਤੇ ਉਹਨੂੰ ਮੈਂ ਨਾਮ ਦਿੱਤਾ ਅਵਤਾਰ ਸਿੰਘ ਅੱਛਾ ਸਾਰੀ ਜ਼ਿੰਦਗੀ ਪਿਆਰ ਲੱਭਦਾ ਰਹਿੰਦਾ ਬੰਦਾ ਮੇਰੀ ਮਾਤਾ ਕਹਿੰਦੀ ਸੀ ਜਾਣ ਤੋਂ ਪਹਿਲਾਂ ਬੇਗੈਰੀ ਵਿਆਹ ਕਰਾ ਲਾ ਮੈਂ ਸੋਚਦਾ ਮੈਂ ਕਿਹ ਬੰਦੇ ਕੱਲੀ ਗਈ ਜਾਂਦੀ ਹੈ ਇਹ ਤੇ ਚਲੋ ਜੀ ਮੈਂ ਗੋਰੀ ਨਾਲ ਵਿਆਹਿਆ ਗਿਆ ਬਾਹਰ ਮੇਰੀ ਮਰਜ਼ੀ ਨਾਲ ਕਰਕੇ ਤੇ ਮੇਰੇ ਮੰਮੀ ਵੀ ਹੈ ਨਹੀਂ ਸੀ ਮੇਰੇ ਡੈਡੀ ਵੀ ਹੈ ਨਹੀਂ ਸੀ ਤੇ ਜੀਜਾ ਸਾਡਾ ਉਦਾਂ ਨਹੀਂ ਬੋਲਦਾ ਸਾਡੇ ਨਾਲ ਮੈਂ ਠੀਕ ਆ ਬਹੁਤ ਘੈਂਟ ਬੰਦਾ ਜੀਜਾ ਜੀ ਜੀਜਾ ਜੀ ਇਹ ਬਹੁਤ ਸੇਵਾ ਕਰਦਾ ਤੇ ਜਿਹੜਾ ਅਸਲੀ ਪਿਆਰ ਆ ਨਾ ਬੰਦਾ ਲੱਭਦਾ ਇਸ ਦੁਨੀਆ ਵਿੱਚ ਪੈਸਾ ਪੁਸਾ ਜਿਹੜਾ ਪੈਸਾ ਤਾਂ ਹੱਥਾਂ ਦੀ ਮੈਲ ਆ ਭਾਈ ਆ ਗਿਆ ਚੱਲ ਗਿਆ ਅਸਲੀ ਪਿਆਰ ਤੁਹਾਡਾ ਤੁਹਾਡੀ ਔਲਾਦ ਵਿੱਚ ਤੁਹਾਡੀ ਮੰਮੀ ਜਿਹੜੀ ਤੇ ਤੁਹਾਡੇ ਵਿੱਚ ਆ ਉਹ ਹੱਲੇ ਨਹੀਂ ਪਤਾ ਲੱਗਣਾ ਜਦੋਂ ਤੁਹਾਡੇ ਬੱਚੇ ਹੋਣੇ ਫੇਰ ਪਤਾ ਲੱਗਣਾ ਐ ਕਰੀ ਆਪਣੇ ਆਪ ਲਈ ਤਾੜੀ ਲਾਓ ਇਤੋਂ ਚੰਗੀਆਂ ਪੜਾਈਆਂ ਕਰਕੇ ਜਾਓ ਮੰਮੀ ਜਿਹੜੀ ਦਾ ਨਾਮ ਰੋਸ਼ਨ ਕਰੋ ਚੰਗੇ ਪਾਸੇ ਲੱਗੋ ਨਸ਼ੇ ਸ਼ਸੇ ਤੋਂ ਦੂਰ ਰਗੋ ਇਹੀ ਕੁਝ ਚਾਹੁੰਦੇ ਪੇਰੈਂਟਸ ਨਾ ਫੀਨਲਸ ਹੋਰ ਕੁਝ ਨਹੀਂ ਚਾਹੁੰਦੇ ਨਾ ਥਾ ਡੇ ਕੋ ਪੈਸਾ ਮੰਗਦੇ ਉਹ ਸਵਾਦ ਲਓ ਜ਼ਿੰਦਗੀ ਦਾ ਜਿਮ ਜਮ ਜਾਓ ਚੰਗਾ ਖਾਓ ਚੰਗਾ ਬੋਲੋ